ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਆਵਾਜ਼ ਆਈ ਹੈ। ਉਹਨਾਂ ਨੇ ਕਿਹਾ ਕਿ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੰਦੇ? ਕਿ ਸੁਪਰੀਮ ਕੋਰਟ ਕਹਿੰਦਾ ਫਾਂਸੀ ਕਿਉਂ ਨਹੀਂ ਦਿੰਦੇ ਤੇ ਰਾਜੋਆਣਾ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਲਾਉਂਦੇ? ਤੇ 1 ਅਗਸਤ 2007 ਨੂੰ ਉਸ ਨੂੰ ਫਾਂਸੀ ਦੀ ਸਜ਼ਾ ਤਾਂ ਕਰਕੇ ਸੁਣਾਈ ਜਾਂਦੀ ਹੈ ਕਿ ਉਸ ਨੇ ਕਿਹਾ ਕਿ ਮੈਂ ਕੋਈ ਵਕੀਲ ਨਹੀਂ ਕਰਨਾ ਤੇ ਮੈਂ ਇਸ ਜਿਹੜਾ ਕਾਰਾ ਵਾ ਉਸ ਦਾ ਮੈਂ ਦੋਸ਼ੀ ਆ, ਮੈਂ ਇਹ ਕੀਤਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ, ਉਸ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਇਹ ਫਾਂਸੀ ਮੇਰੇ ਰਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਨਹੀਂ ਹੋਵੇਗੀ। ਕਿ ਇਸ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ 2019 ਵਿੱਚ ਸੁਲਤਾਨਪੁਰ ਸਾਹਿਬ ਆਉਂਦਾ ਤਾਂ ਉੱਥੇ ਇੱਕ ਐਲਾਨ ਕਰਦਾ ਜਿਹੜਾ ਕਿ ਸਿੱਖਾਂ ਦੇ ਭਾਵਨਾ ਤੇ ਮੱਲ੍ਹਮ ਲਾਉਣ ਦੀ ਗੱਲ ਕਹੀ ਜਾਂਦੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਮਾਫ ਕੀਤੀ ਜਾਂਦੀ ਹੈ।
ਬੀਤੇ ਦਿਨੀ ਸੁਪਰੀਮ ਕੋਰਟ 'ਚ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦੀ ਹੱਤਿਆ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੱਤੇ ਗਏ ਤੇ ਸਜ਼ਾਏ ਮੌਤ ਦਾ ਸਾਹਮਣਾ ਕਰ ਰਹੇ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਮੁਕੰਮਲ ਨਾ ਹੋਣ ਨੂੰ ਲੈ ਕੇ ਸਵਾਲ ਚੁੱਕੇ ਗਏ। ਇਸ ਤੋਂ ਬਾਅਦ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੱਸਿਆ ਹੈ ਕਿ ਕਿਸ ਤਰ੍ਹਾਂ ਕੋਰਟ ਤੋਂ ਫਾਂਸੀ ਦੇਣ ਦਾ ਆਰਡਰ ਹੋਣ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਫਾਂਸੀ ਰੁਕਵਾਈ ਤੇ ਉਹਨਾਂ ਇਹ ਵੀ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਗੱਲ ਕਰਨ ਤੋਂ ਬਾਅਦ ਵੀ ਕੋਰਟ ਵੱਲੋਂ ਹਾਲੇ ਤੱਕ ਇਸ ਮੁੱਦੇ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦਾ ਨਿਆਂ ਦਾ ਮੰਦਰ ਸੁਪਰੀਮ ਕੋਰਟ, ਜਿੱਥੋਂ ਅਸੀਂ ਇਹ ਸੋਚਦੇ ਹਾਂ ਕਿ ਸਾਨੂੰ ਨਿਆਂ ਮਿਲੇਗਾ, ਉਸ ਦੇ ਵਿੱਚੋਂ ਕੱਲ੍ਹ ਇੱਕ ਬੜੀ ਆਵਾਜ਼ ਆਈ ਹੈ। ਉਹਨਾਂ ਨੇ ਕਿਹਾ ਕਿ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੰਦੇ? ਇਹ ਗੱਲ ਅੱਜ ਸਾਰੇ ਅਖਬਾਰਾਂ ਦੀਆਂ ਸੁਰਖੀਆਂ ਤੇ ਆ। ਮੈਂ ਤੁਹਾਨੂੰ ਮੁਖਾਤਬ ਕਰਾਉਣਾ, ਇਸ ਅਖਬਾਰ ਦੀ ਸੁਰਖੀ ਵਿੱਚ ਕਲੀਅਰ ਲਿਖਿਆ ਕਿ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੰਦੇ।
ਤੇ ਇਹਦੇ ਨਾਲ ਦੀ ਨਾਲ ਉਹ ਗੱਲ ਵੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਆ ਕਿ ਸੁਪਰੀਮ ਕੋਰਟ ਕਹਿੰਦਾ ਫਾਂਸੀ ਕਿਉਂ ਨਹੀਂ ਦਿੰਦੇ ਤੇ ਰਾਜੋਆਣਾ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਲਾਉਂਦੇ। ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਇਤਫਾਕ ਹੈ। ਭਾਵੇਂ ਕਿ ਅਦਾਲਤਾਂ ਮਾਫੀ ਵਾਸਤੇ ਹੁੰਦੀਆਂ ਨੇ, ਅਦਾਲਤਾਂ ਛੁਟਕਾਰੇ ਵਾਸਤੇ ਹੁੰਦੀਆਂ ਨੇ, ਪਰ ਇਹ ਇੱਕ ਐਸਾ ਕੇਸ ਹੈ ਜਿਹੜਾ ਸਿੱਖਾਂ ਦੀ ਉਸ ਇਤਿਹਾਸ ਦੀ ਤਰਜਮਾਨੀ ਕਰਦਾ ਜੀ। ਇੱਕ ਪੰਜਾਬ ਦੇ ਅੰਦਰ ਬਹੁਤ ਵੱਡਾ ਇੱਕ ਜ਼ੁਲਮ ਹੋਇਆ, ਜਿਹੜਾ ਕਿ 84 ਜੂਨ ਦੇ ਹਮਲੇ ਤੋਂ ਬਾਅਦ, ਸਿੱਖਾਂ ਦੇ ਨਵੰਬਰ ਦੇ ਕਤਲੇਆਮ ਤੋਂ ਬਾਅਦ ਇੱਥੇ ਬੇਅੰਤ ਸਿੰਘ ਨਾਮ ਦੇ ਮੁੱਖ ਮੰਤਰੀ ਦੇ ਅਧੀਨ ਇੱਕ ਥੋੜੇ ਜਿਹੇ ਪਰਸੈਂਟ ਵੋਟ ਲੈ ਕੇ ਇੱਕ ਸਰਕਾਰ ਥੋਪੀ ਗਈ, ਜਿਸ ਸਰਕਾਰ ਦੇ ਜਿਹੜੇ ਸਿਪਾਹ ਸਲਾਰ ਜਿਹੜੇ ਆ KPS Gill ਵਰਗੇ ਤੇ ਹੋਰ ਬੁੱਚੜ ਲੋਕ, ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਦਾ, ਸਿੱਖ ਨੌਜਵਾਨਾਂ ਦਾ ਘਾਣ ਕੀਤਾ। ਇਹ ਇੱਕ ਬਹੁਤ ਵੱਡਾ ਖੂਨ ਭਿੱਜਿਆ ਜਿਹੜਾ ਇਤਿਹਾਸ ਦਾ ਪੰਨਾ ਹੈ, ਜਿਹਨੂੰ ਭੁਲਾਇਆ ਨਹੀਂ ਜਾ ਸਕਦਾ, ਜਿਹਦਾ ਦਰਦ ਅੱਜ ਵੀ ਜਿਉਂਦਾ ਤਿਉਂ ਹੈ। ਸੋ ਅੱਜ ਤੋਂ ਕਰੀਬ 30 ਸਾਲ ਪਹਿਲਾਂ 31 ਅਗਸਤ 1995 ਨੂੰ ਚੰਡੀਗੜ੍ਹ ਦੇ ਸੈਕਟਰੀਏਟ ਦੇ ਵਿੱਚ ਇੱਕ ਮਨੁੱਖੀ ਬੰਬ ਦਿਲਾਵਰ ਸਿੰਘ ਨਾਮ ਦਾ ਜਿਹੜਾ ਸ਼ਹੀਦ ਹੈ, ਉਸ ਨੇ ਇੱਕ ਬੰਬ ਚਲਾਇਆ, ਜਿਹਦੇ ਵਿੱਚ ਮੁੱਖ ਮੰਤਰੀ ਬੇਅੰਤ ਸਿੰਘ ਤੇ ਉਹਦੇ ਹੋਰ ਵੀ ਕਾਫੀ ਸਾਥੀ ਜਿਹੜੇ ਆ ਉਹ ਮਾਰੇ ਗਏ। ਇਸ ਨੂੰ ਲੋਕ ਜਿਹੜੇ ਆ ਨਿਆਂ ਦੀ ਗੱਲ ਵੀ ਕਰਦੇ ਆ। ਇਸ ਧਮਾਕੇ ਵਿੱਚ ਦਿਲਾਵਰ ਸਿੰਘ ਨਾਮ ਦਾ ਇੱਕ ਨੌਜਵਾਨ ਜੋ ਸ਼ਹੀਦ ਹੋ ਜਾਂਦਾ, ਜਿਹਨੂੰ ਅਸੀਂ ਇਹ ਕਹਿੰਦੇ ਆ ਕਿ ਸਿੱਖਾਂ ਨੇ ਆਪਣਾ ਇਤਿਹਾਸ ਦੁਹਰਾਇਆ। ਇਹ ਸਮੇਂ ਜਿਹੜੇ ਇਹਦੇ ਸਾਥੀ ਸੀ ਉਹ ਅੱਜ ਵੀ ਬੰਦੀ ਸਿੰਘ ਬਣ ਕੇ ਜੇਲ੍ਹ ਵਿੱਚ ਬੈਠੇ ਨੇ, ਲੰਬੀਆਂ ਜਿਹੜੀਆਂ ਉਮਰਾਂ ਦੀ ਜਿਹੜੀ ਆ ਉਹ ਸਜ਼ਾ ਭੁਗਤ ਚੁੱਕੇ ਨੇ। ਇਹਨਾਂ ਦੇ ਵਿੱਚ ਇੱਕ ਕਿਰਦਾਰ ਹੈ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ ਫੜਿਆ ਜਾਂਦਾ ਤੇ 1 ਅਗਸਤ 2007 ਨੂੰ ਉਸ ਨੂੰ ਫਾਂਸੀ ਦੀ ਸਜ਼ਾ ਤਾਂ ਕਰਕੇ ਸੁਣਾਈ ਜਾਂਦੀ ਹੈ ਕਿ ਉਸ ਨੇ ਕਿਹਾ ਕਿ ਮੈਂ ਕੋਈ ਵਕੀਲ ਨਹੀਂ ਕਰਨਾ ਤੇ ਮੈਂ ਇਸ ਜਿਹੜਾ ਕਾਰਾ ਵਾ ਉਸ ਦਾ ਮੈਂ ਦੋਸ਼ੀ ਆ, ਮੈਂ ਇਹ ਕੀਤਾ। ਇਹ ਗੱਲ ਕਹਿ ਕੇ ਉਹ ਜਿੱਥੇ ਜੱਜਾਂ ਨੂੰ ਤੇ ਬਾਕੀ ਸਾਰੇ ਲੋਕਾਂ ਨੂੰ ਜਿਵੇਂ ਕਹਿੰਦੇ ਨੇ ਵੀ ਸੁੰਨ ਕਰ ਦਿੰਦਾ, ਇਹ ਆਪਣੇ ਆਪ ਦੇ ਵਿੱਚ ਇੱਕ ਨਿਵੇਕਲੀ ਗੱਲ ਹੈ ਜਿਹੜੀ ਅੱਜ ਤੱਕ ਜਿਉਂਦੀ ਹੈ। ਇਸੇ ਕਰਕੇ ਸੁਪਰੀਮ ਕੋਰਟ ਕਹਿੰਦਾ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ ਤੇ ਉਹ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਦਿੰਦੇ। ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜੀ ਫਾਂਸੀ ਹੈ ਉਹ 12 ਅਕਤੂਬਰ 2010 ਨੂੰ ਤਸਦੀਕ ਕੀਤੀ ਗਈ ਤੇ 31 ਮਾਰਚ 2012 ਨੂੰ ਫਾਂਸੀ ਦੇਣ ਦਾ ਐਲਾਨ ਹੋਇਆ, ਫੈਸਲਾ ਹੋਇਆ, ਜਿਹੜੀ ਕਿ ਪਟਿਆਲਾ ਜੇਲ੍ਹ ਦੇ ਵਿੱਚ ਫਾਂਸੀ ਦੇਣੀ ਸੀ। ਤੋ ਅੱਜ ਅਸੀਂ ਛੋਟੀ ਜਿਹੀ ਵਿਚਾਰ ਜ਼ਰੂਰ ਕਰਾਂਗੇ ਜਿਸ ਗੱਲ ਦਾ ਸਵਾਲ ਸੁਪਰੀਮ ਕੋਰਟ ਨੇ ਚੁੱਕਿਆ ਕਿ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕਿਹੜੇ ਉਹ ਲੋਕ ਨੇ ਜਿਨ੍ਹਾਂ ਕਰਕੇ ਇਹ ਫਾਂਸੀ ਅੱਜ ਤੱਕ ਰੁਕੀ ਹੋਈ ਹੈ। ਉਸ ਦੇ ਵਿੱਚ ਸਭ ਤੋਂ ਵੱਡਾ ਨਾਮ ਆਉਂਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ, ਜਿਸ ਨੇ ਇਸ ਪੰਜਾਬ ਦੇ ਵਿੱਚ ਸਰਕਾਰ ਸਥਾਪਿਤ ਹੀ ਕੀਤੀ ਸੀ ਤੇ ਉਸ ਦੇ ਸਾਹਮਣੇ ਇਹ ਇੱਕ ਵੱਡਾ ਸਵਾਲ ਆਇਆ। ਉਸ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਇਹ ਫਾਂਸੀ ਮੇਰੇ ਰਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਨਹੀਂ ਹੋਵੇਗੀ। ਉਹਨੇ ਜਹਾਜ਼ ਚੁੱਕਿਆ, ਉਹ ਦਿੱਲੀ ਚਲਾ ਜਾਂਦਾ, ਰਾਸ਼ਟਰਪਤੀ ਕੋਲੇ, ਪ੍ਰਧਾਨ ਮੰਤਰੀ ਕੋਲੇ ਇਸ ਗੱਲ ਦਾ ਜ਼ਿਕਰ ਕਰਦਾ ਤੇ ਇਸ ਫਾਂਸੀ ਨੂੰ ਕਿਸੇ ਨਾ ਕਿਸੇ ਢੰਗ ਨਾਲ ਰੁਕਵਾ ਦਿੱਤਾ ਜਾਂਦਾ। ਉਸ ਤੋਂ ਬਾਅਦ ਦੂਜਾ ਜਿਹੜਾ ਕੇਸ ਆਉਂਦਾ, ਉਹ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ। ਉਸ ਨੇ ਆਪਣੇ ਵੱਲੋਂ ਇੱਕ ਮਰਸੀ ਪਟੀਸ਼ਨ ਪਾਈ ਆ, ਜਿਹੜਾ ਸਾਡਾ ਕਾਨੂੰਨੀ ਅਧਿਕਾਰ ਹੈ, ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਲਵੰਤ ਸਿੰਘ ਰਾਜੋਆਣਾ ਦੀ ਕੋਈ ਸਹਿਮਤੀ ਨਹੀਂ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੀ ਆ। ਬਲਵੰਤ ਸਿੰਘ ਰਾਜੋਆਣਾ ਦਾ ਬੇਅੰਤ ਸਿੰਘ ਨਾਲ ਕੋਈ ਨਿੱਜੀ ਵੈਰ ਨਹੀਂ ਸੀ। ਉਸ ਦਾ ਜਿਹੜਾ ਮਸਲਾ ਸੀ ਉਹ ਸਿੱਖਾਂ ਦੀ ਆਨ ਸ਼ਾਨ ਤੇ ਸਿੱਖਾਂ ਤੇ ਹੋਏ ਜ਼ੁਲਮ ਦੇ ਖਿਲਾਫ ਇੱਕ ਬਗਾਵਤ ਸੀ, ਇੱਕ ਫੈਸਲਾ ਸੀ। ਸੋ ਉਹ ਸ਼੍ਰੋਮਣੀ ਕਮੇਟੀ ਉਹ ਪਟੀਸ਼ਨ ਪਾ ਦਿੰਦੀ ਆ, ਜਿਹੜੀ ਕਿ ਕਰੀਬ 18 ਸਾਲ ਤੋਂ ਜਿਹੜੀ ਉਹ ਪਟੀਸ਼ਨ ਕਦੇ ਸਰਕਾਰ ਦੇ ਪਾਲੇ ਵਿੱਚ ਤੇ ਕਦੇ ਕੋਰਟ ਦੇ ਪਾਲੇ ਵਿੱਚ ਜਾਂਦੀ ਰਹਿੰਦੀ ਆ, ਤੇ ਅਖੀਰ ਦੇ ਉੱਤੇ ਥੋੜਾ ਜਿਹਾ ਇਸ ਗੱਲ ਦੇ ਵਿੱਚ ਰੁਕਾਵਟ ਬਣਨ ਦੀ ਗੱਲ ਕਹੀ ਜਾ ਸਕਦੀ ਆ ਕਿ ਇਸ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 550ਵਾਂ ਪ੍ਰਕਾਸ਼ ਪੁਰਬ ਤੇ 2019 ਵਿੱਚ ਸੁਲਤਾਨਪੁਰ ਸਾਹਿਬ ਆਉਂਦਾ ਤਾਂ ਉੱਥੇ ਇੱਕ ਐਲਾਨ ਕਰਦਾ, ਜਿਹੜਾ ਕਿ ਸਿੱਖਾਂ ਦੇ ਭਾਵਨਾਵਾਂ ਤੇ ਮੱਲ੍ਹਮ ਲਾਉਣ ਦੀ ਗੱਲ ਕਹੀ ਜਾਂਦੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਮਾਫ ਕੀਤੀ ਜਾਂਦੀ ਹੈ ਤੇ ਬਾਕੀ ਬੰਦੀ ਸਿੰਘ ਜਿਹੜੇ ਆ, ਜਿਹੜੀਆਂ ਕਿ ਦੁੱਗਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰਨ ਦੀ ਗੱਲ ਆਉਂਦੀ ਹੈ। ਪਰ ਉਹ ਅੱਜ ਤੱਕ 6 ਸਾਲ ਹੋ ਗਏ, ਉਹ ਊਠ ਦਾ ਬੁੱਲ ਹਾਲੇ ਤੱਕ ਡਿੱਗਿਆ ਨਹੀਂ। ਤੇ ਅੱਜ ਸੁਪਰੀਮ ਕੋਰਟ ਨੇ ਫੇਰ ਇਹ ਕਹਿ ਦਿੱਤਾ ਕਿ ਸਰਕਾਰ ਇਸ ਤੇ ਫੈਸਲਾ ਕਿਉਂ ਨਹੀਂ ਕਰਦੀ। ਸੋ ਅੱਜ ਸਿੱਖਾਂ ਦੇ ਮਨ ਦੇ ਅੰਦਰ ਇੱਕ ਡਾਢਾ ਰੋਸ ਹੈ ਕਿ ਇਹ ਗੱਲ ਜਿਹੜੀ ਆ ਇਹ ਸਿਰਫ ਸਿੱਖਾਂ ਨਾਲ ਹੀ ਕਿਉਂ ਵਾਪਰਦੀ ਹੈ, ਕਿਉਂ ਬਲਵੰਤ ਸਿੰਘ ਰਾਜੋਆਣਾ ਦੋ ਸਜ਼ਾਵਾਂ ਭੁਗਤ ਰਿਹਾ, ਕਿ ਦੇਸ਼ ਦਾ ਕਾਨੂੰਨ ਸਿੱਖਾਂ ਵਾਸਤੇ ਦੋ ਸਜ਼ਾਵਾਂ ਲਈ ਬਣਾਇਆ ਗਿਆ ਇੱਕ ਪਾਸੇ ਤਾਂ ਉਹ 30 ਸਾਲ ਦੇ ਕਰੀਬ ਉਹ ਜੇਲ੍ਹ ਦੇ ਅੰਦਰ ਆ, ਦੂਸਰਾ ਉਹ 18 ਸਾਲ ਤੋਂ 17 ਸਾਲ ਤੋਂ ਫਾਂਸੀ ਦੀ ਕੋਠੜੀ ਵਿੱਚ ਆ, ਤੇ ਤੀਸਰਾ ਉਹਨੂੰ ਅੱਜ ਤੱਕ ਪਰੋਲ ਦੇ ਨਾਮ ਦੇ ਉੱਤੇ ਛੁੱਟੀ ਸਿਰਫ 3 ਘੰਟੇ ਦੀ ਮਿਲਦੀ ਆ। 1 ਘੰਟਾ ਉਹਦੇ ਪਿਤਾ ਦੇ ਭੋਗ ਤੇ ਤੇ ਦੂਸਰੇ 2 ਘੰਟੇ ਉਹਦੇ ਭਰਾ ਦੇ ਭੋਗ ਤੇ, ਜਿਸ ਮੌਕੇ ਦਾ ਮੈਂ ਚਸ਼ਮਦੀਦ ਆ। ਸੋ ਇਹ ਗੱਲ ਸਾਡੇ ਵਾਸਤੇ ਬੜੀ ਵੱਡੀ ਇੱਕ ਸਵਾਲ ਬਣ ਜਾਂਦੀ ਆ ਕਿ ਇਸ ਦੇਸ਼ ਦੇ ਰਾਖੇ, ਇਸ ਦੇਸ਼ ਨੂੰ ਉਸਾਰਨ ਵਾਲੇ ਸਿੱਖਾਂ ਦੇ ਨਾਲ ਇਸ ਦੇਸ਼ ਦੀ ਉਹ ਵੱਡੀ ਨਿਆਂਪਾਲਿਕਾ ਉੱਚੀ ਸੁਰ ਵਿੱਚ ਇਹ ਸਵਾਲ ਕਿਉਂ ਕਰਦੀ ਹੈ? ਪਰ ਇਹ ਸਵਾਲ ਉਹ ਕਦੇ ਨਹੀਂ ਕਰਦੀ ਕਿ ਉਸ ਦੇ ਨਾਲ 30 ਸਾਲ ਤੋਂ ਜੋ ਅਨਿਆਂ ਹੋ ਰਿਹਾ, ਜੋ ਉਸ ਦੇ ਨਾਲ ਅਣਮਨੁੱਖੀ ਵਤੀਰਾ ਹੋ ਰਿਹਾ। ਇਹ ਅਸੀਂ ਇਸ ਸਾਲ ਦੇ ਵਿੱਚ ਮਾਨਵ ਅਧਿਕਾਰਾਂ ਦੀ ਗੱਲ ਕਰਨ ਦੇ ਸਭ ਤੋਂ ਵੱਡੇ ਲੰਬਰਦਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਅਸੀਂ ਸ਼ਹੀਦੀ ਪੁਰਬ ਮਨਾ ਰਹੇ ਹਾਂ, ਮੌਜੂਦਾ ਸਰਕਾਰ ਵੀ ਮਨਾਉਣ ਦੇ ਵੱਡੇ ਅਡੰਬਰ ਕਰ ਰਹੀ ਹੈ। ਅਸੀਂ ਇਸ ਗੱਲ ਲਈ ਸਹਿਮਤ ਹਾਂ, ਅਸੀਂ ਇਸ ਗੱਲ ਤੋਂ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨਾ ਚਾਹੁੰਦੇ, ਪਰ ਕੀ ਸਿੱਖਾਂ ਦੇ ਨਾਲ ਇਹ ਨਿਆਂ ਹੋ ਰਿਹਾ? ਅੱਜ ਇੱਕ ਛੋਟਾ ਜਿਹਾ ਸਵਾਲ ਇੱਕ ਪੰਜਾਬੀ ਦੀ ਇੱਕ ਅਖਬਾਰ ਨੇ ਕਿਹਾ, ਉਹ ਕਹਿੰਦੇ ਜੇ ਰਾਮ ਮੰਦਿਰ ਦੇ ਨਾਮ ਦੇ ਉੱਤੇ ਬਗੈਰ ਕਿਸੇ ਸਬੂਤਾਂ ਦੇ ਇਹ ਗੱਲ ਕਹਿ ਕੇ ਉਸ ਕੇਸ ਨੂੰ ਖਤਮ ਕਰ ਦਿੱਤਾ ਜਾਂਦਾ ਕਿ ਇਹ ਭਾਵਨਾ ਨਾਲ ਜੁੜਿਆ ਮੁੱਦਾ, ਤੇ ਫਿਰ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਵੀ ਸਿੱਖਾਂ ਦੀਆਂ, ਹਰ ਸਿੱਖ ਦੀ ਭਾਵਨਾ ਨਾਲ ਜੁੜਿਆ ਮੁੱਦਾ। ਅਸੀਂ ਆਸ ਕਰਾਂਗੇ ਕਿ ਦੇਸ਼ ਦਾ ਸਭ ਤੋਂ ਵੱਡਾ ਨਿਆਂ ਦਾ ਮੰਦਿਰ ਅੱਜ ਸਿੱਖਾਂ ਦੀਆਂ ਭਾਵਨਾਵਾਂ ਜਾਂ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦਿਆਂ ਆਉਣ ਵਾਲੇ ਦਿਨਾਂ ਵਿੱਚ ਕੀ ਫੈਸਲਾ ਕਰਦੀ ਹੈ। ਆਉਣ ਵਾਲੇ ਅਕਤੂਬਰ ਦੀ 15 ਤਰੀਕ ਮੈਨੂੰ ਲੱਗਦਾ ਇੱਕ ਫੈਸਲਾ ਕੁਨ ਹੋਵੇਗੀ। ਸਿੱਖ ਇਸ ਗੱਲ ਦੀ ਬੜੀ ਬੇਸਬਰੀ ਨਾਲ ਉਸ ਦੀ ਉਡੀਕ ਕਰ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।